ਬੇਬੇ ਲੱਗਦੀ ਜਮਾਂ।
ਧੋਕਾ ਮਾਰਿਆ।
ਅਰੇ ਨਹੀਂ ਮਾਰੇ ਦੁੱਖ।
ਨਹੀਂ ਹਜੇ ਤਾਂ ਵੀਹ ਵੀਹ ਕੁ ਦਿਨ ਹੋਏ ਆ ਵਿਆਹ ਨੂੰ ਤੇਰੀ ਸੱਸ ਨੇ ਤੈਨੂੰ ਹੁਣੀ ਕੰਮ ਲਾ ਲਿਆ।
ਹੈਲੋ ਗਾਇਜ਼ ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਬਣੇ ਰਹੋ ਵਲੌਗ ਦੇ ਵਿੱਚ ਐਂਡ ਤੱਕ ਬਹੁਤ ਘੈਂਟ ਵਲੌਗ ਆ। ਹੋਰ ਮਨਦੀਪ ਠੀਕ ਆ ਤੂੰ?
ਹਾਂਜੀ ਵਧੀਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਤਬੀਅਤ ਠੀਕ ਆ ਤੇਰੀ?
ਹਾਂਜੀ ਠੀਕ ਆ।
ਅੱਛਾ ਸਟਾਰਟ ਕਰਦੇ ਹਾਂ ਅੱਜ ਦਾ ਵਲੌਗ। ਅੱਜ ਫਿਰ ਮੈਂ ਚਾਹ ਬਣਾਈ ਦੱਸੋ ਕਿਵੇਂ ਬਣੀ ਹੈ?
ਜਮਾਂ ਹੀ ਸੜੀ ਤੇਰੇ ਨਾਲ ਦੀ।
ਡੋਲਣ ਵਾਲੀ ਆ
ਹੈਂ?
ਕੁੱਤਿਆਂ ਨੂੰ ਪਾਉਣ ਵਾਲੀ ਐ।
ਡੋਲਣ ਵਾਲੀ ਆ।
ਨਾਲੇ ਚਾਹ ਪੀ ਜਾਂਦੇ ਨਾਲੇ ਮੇਰੀ ਬੁਰਾਈ ਕਰਦੇ ਹੋ ਤੁਸੀਂ ਹੈਂ?
ਮੈਂ ਬਣਾਈ ਚਾਹ ਤਾਂ।
ਹੁਣ ਬੋਲੋ ਹੁਣ ਬੋਲੋ।
ਬਹੁਤ ਸਵਾਦ ਆ ਇੱਕ ਨੰਬਰ।
ਹੁਣ ਬੋਲੋ।
ਚਾਹ ਤਾਂ ਮੈਂ ਬਣਾਈ ਆ।
ਨਹੀਂ ਮੈਂ
ਇੱਕ ਨੰਬਰ।
ਉਲਟੀ ਗੰਗਾ ਬਹਿ ਗਈ ਉਲਟੀ
ਮੈਂ ਜਾਣ ਕੇ
ਇੱਕ ਨੰਬਰ।
ਗੰਗਾ। ਉਲਟੀ ਗੰਗਾ।
ਮੰਮੀ ਮੈਂ ਜਾਣ ਕੇ ਦੱਸਿਆ ਨਹੀਂ ਇਹਨਾਂ ਨੂੰ ਹੁਣ ਦੇਖੋ। ਹੁਣ ਕਿਵੇਂ ਹੈ?
ਇਹ ਬਹੁਤ ਸਵਾਦ ਬਣੀ ਹੈ ਚਾਹ।
ਨਹੀਂ। ਚਾਹ ਕਿਵੇਂ ਬਣੀ ਹੈ?
ਸਿਰਾ।
ਸੀਰਾ?
ਸਿਰਾ।
ਤੜਕੇ ਤੜਕੇ ਲੜਾਈ ਹੋ ਗਈ ਸਾਡੀ।
ਮੈਂ ਤਾਂ ਚੋਰੀ ਕਿਵੇਂ ਕਰ ਲਈ ਕੜਾਈ?
ਮੈਂ ਨਹੀਂ ਬੋਲ ਕਰਨਾ।
ਮੰਮੀ ਇਹਨੂੰ ਮੈਂ ਕਿਹਾ ਪਰੌਂਠਾ ਲਾ ਕੇ ਦੇ ਦੇ ਤਾਂ ਪਰੌਂਠਾ ਹੀ ਨਹੀਂ ਲਾਈਦਾ ਕਿ।
ਮੈਂ ਲਾ ਦੇਣਾ ਸੀ ਮੈਨੂੰ ਕਹਿਣ ਦੀ।
ਤਿੰਨ ਚੁੰਡਾ ਇਹ ਲਾ ਕੇ ਰੱਖਤਾ।
ਇਹ ਤਾਂ ਆਪ ਪਰੌਂਠੇ ਵਰਗੀ ਹੋਈ ਪਈ ਆ।
ਟੈਪ।
ਇਹ ਤਾਂ ਆਪ ਪਰੌਂਠਾ ਬਣਿਆ ਪਿਆ ਵੇਖ ਨਾ।
ਹਰੇਕ ਗੱਲ ਮੰਮੀ ਨੂੰ ਦੱਸ ਦਿੰਦੀ ਹੈ ਕੁਛ ਵੀ ਇਹਨੂੰ ਕਹਾਂ ਤਾਂ ਮੈਂ।
ਮੇਰੀ ਮੰਮੀ ਤੁਹਾਨੂੰ ਕੀ?
ਮੈਂ ਤਾਂ ਦੱਸੂਗੀ।
ਇਹਨਾਂ ਮੈਂ ਕਦੋਂ ਦਾ ਤੈਨੂੰ ਚਾਹ ਦਾ ਕੀ ਹੈ ਇੱਥੇ ਝਾੜੂ ਫੜ ਕੇ ਲੱਗੀ ਘੜੀ ਲਿਆ। ਕਿਹੜਾ ਸੂਟ ਪਸੰਦ ਕੀਤਾ ਮੰਮੀ ਵਾਸਤੇ?
ਤੁਸੀਂ ਦੱਸੋ।
ਲੋ ਵੀ ਮੇਰੀ ਸੱਸ ਵਾਸਤੇ ਸੂਟ ਮੇਰੀ ਮੰਮੀ ਵਾਸਤੇ। ਕਿਹੜਾ ਦੇਖੀਏ?
ਦੇਖ ਕਿਹੜਾ ਵਧੀਆ ਲੱਗੂ
ਕਿੰਨੇ ਮੈਨੂੰ ਤੁਸੀਂ ਆਪਸ਼ਨ ਦਿਓ ਤਿੰਨਾਂ ਚੋਂ ਕਿਹੜਾ?
ਹਾਂ ਤੈਨਾਂ ਚ ਕਿਹੜਾ ਸੋਹਣਾ ਲੱਗੂ ਦੱਸ।
ਹੁਣ ਸੂਟਾਂ ਦੇ ਪਾਏ ਪਰ ਨੌਲੇਜ ਜ਼ਿਆਦਾ ਮਨਦੀਪ ਤੈਨੂੰ ਜ਼ਿਆਦਾ ਨੌਲੇਜ ਹੈ ਤੂੰ ਹੀ ਦੱਸ।
ਮੈਨੂੰ ਹੈ ਹੀ ਨਹੀਂ ਮੈਂ ਕਦੇ ਰਹਿੰਦੇ ਨਹੀਂ ਮੰਮੀ ਤੋਂ ਮੈਂ ਕਦੇ ਲਿਆਈ ਨਹੀਂ
ਤੈਨੂੰ ਕੁਛ ਨੌਲੇਜ ਵੀ ਹੈ ਕਿ? ਕਿ ਵਾਲ ਵਾਹੁਣ ਦਾ ਹੀ ਨੌਲੇਜ ਹੈ ਸਿਰਫ?
ਘੱਟ ਬੋਲਦੇ ਹੋ।
ਜ਼ਿਆਦਾ ਬੋਲਦਾ ਮੈਂ।
ਆਹ ਤਾਂ ਨਹੀਂ ਵਧੀਆ ਲੱਗੂਗਾ ਨਾ।
ਕਿਹੜਾ? ਆਹ ਤਾਂ ਬਾਹਲਾ ਉਹ ਹੈਗਾ ਬੈਂਗਣ ਜਿਹਾ। ਆਹ ਕੀ ਬਣ ਗਈਆਂ ਤੂੰ ਬੇਬੇ ਜੀ? ਓਏ।
ਤੇਰੇ ਸੂਟ ਸੋਹਣਾ ਹੈ।
ਬਜ਼ੁਰਗ ਜੀ ਲੱਗਦੀ ਐ।
ਬੇਬੇ ਲੱਗਦੀ ਜਮਾਂ।
ਮੇਰਾ ਪੁੱਤ। ਪੁੱਤ ਕੀ ਹੋਇਆ?
ਹੂੰ ਠੀਕ ਆ ਬੇਬੇ ਤਕੜੀ ਆ।
ਠੀਕ ਆ।
ਲੱਤਾਂ ਲੁੱਤਾਂ ਕਾਇਮ ਠੀਕ।
ਹਟਦੀ ਨਹੀਂ ਫਿਰ ਤੂੰ ਦੁਪਹਿਰੇ ਲੱਗ ਗਈ ਆਂ ਪੱਠੇ ਵੱਢਣ ਨਾ
ਤੇ ਹੋਰ ਕੀ?
ਹੈਂ?
ਤੁਸੀਂ ਤਾਂ ਸੁਣਦੇ ਨਹੀਂ ਬੱਚੀਆਂ ਭੁੱਖੀਆਂ ਵਿਚਾਰੀਆਂ।
ਭੁੱਖੀਆਂ ਨਾ ਵੱਛੀਆਂ ਵੱਛੀਆਂ ਨੂੰ ਪਾਏ ਆ ਚੱਲ ਤੂੰ ਸ਼ੋਂ।
ਆਪ ਤਾਂ ਦੋ ਵਾਰ ਰੋਟੀ ਖਾ ਲਈ।
ਹੋ। ਕੀ ਕਹਿਣਾ?
ਕੀ ਕਹਿਣਾ?
ਤੂੰ ਕਿਉਂ ਨਹੀਂ ਕੰਮ ਕਰਦਾ? ਮਾਮੀ ਨੂੰ ਕੰਮ ਲਾ ਰੱਖਿਆ।
ਲੈ ਹੁਣ ਤੇਰੀ ਮਾਮੀ ਆ ਗਈ, ਹੁਣ ਮੈਨੂੰ ਕੰਮ ਕੁਮ ਕਰਾਉਣ ਦੀ ਕੀ ਜ਼ਰੂਰਤ ਆ? ਹੂੰ? ਆਪਣੇ ਪਸ਼ੂਆਂ ਦਾ ਸਿਸਟਮ ਠੀਕ ਹੀ ਲੱਗਿਆ ਮੈਨੂੰ, ਹਟਦੇ ਹੀ ਨਹੀਂ ਜਿੰਨਾ ਚਿਰ ਆਪਾਂ ਨਾ ਹਟਾਈਏ ਨਾ ਇਹਨਾਂ ਨੂੰ, ਚਰਦੇ ਹੀ ਰਹਿੰਦੇ ਆ, ਹਨਾ ਮਨਦੀਪ? ਹੈਂ? ਤੇ ਉਧਰੋਂ ਉਸ ਤੋਂ ਵੀ ਖਤਰਨਾਕ ਬੱਬੂ, ਕਿੰਨੀ ਧੁੱਪ ਹੋਵੇ ਸੌਂਦਾ ਨਹੀਂ ਪਿਓ ਦਾ ਪੁੱਤ। ਉਹ ਕਿਹੜਾ ਸੈਂਟ ਲਾ ਰੱਖਿਆ ਓਏ ਬੱਬੂਆ ਤੂੰ?
ਹੂੰ?
ਸੈਂਟ ਕਿਹੜਾ ਲਾ ਰੱਖਿਆ ਪਿਓ ਨੇ?
ਬੱਬੂ ਰੋਜ਼ ਹੀ ਲਾ ਆਉਂਦਾ, ਅੱਧੀ ਸੀਸੀ ਮੁਕਾਤਾ ਬੱਬੂ ਨੇ ਲਾ ਲਾ
ਸੈਂਟ ਕਿਹੜਾ ਲਾ ਰੱਖਿਆ ਓਏ?
ਤੇਰਾ ਲਾਇਆ।
ਡੈਨਵਰ।
ਹੋਰ ਕਿਹਦਾ ਲਾਏ ਹੋਣਗੇ?
ਬੜੀ ਖੁਸ਼ਬੂ ਆਉਂਦੀ ਹੈ ਯਾਰ।
ਮੰਮੀ ਇੰਨਾ ਕਾਵਟ ਦੀ ਲੱਗਦਾ ਦੋ ਉੱਤੇ ਲੈ ਕੇ ਆਉਣੇ ਪੈਣਗੇ।
ਹੋਰ ਤੇਰੀ ਮਾਮੀ ਮਸ਼ੀਨ ਹੀ ਆ। ਮੈਂ ਤਾਂ ਕਿਹਾ ਮੈਨੂੰ ਵੱਢ ਲੈਣ ਦੇ, ਕਹਿੰਦੀ ਤੂੰ ਪਾਸੇ ਹੋ ਜਾ ਅੱਜ ਅੱਜ ਤੂੰ ਪਰਾਂ ਹੋ ਜਾ, ਘਾਹ ਇੰਨਾ ਵੱਢੂੰਗੀ, ਘਾਹ ਹੀ ਖਤਮ ਕਰ ਦੂੰਗੀ ਖਾਲਿਆਂ ਤੋਂ।
ਕਿਵੇਂ ਖਤਮ ਕਰ ਦੂੰਗੀ ਦੂਜੇ ਪੌਦੇ ਵੱਢ ਕੇ ਵਿਖਾ ਬਾਬਾ ਨੂੰ ਕਿਉਂ ਪੌਦੇ ਵੱਢ ਕੇ ਦਿਖਾ
ਹਾਂ। ਹੂੰ ਕੀ ਕਹਿੰਦਾ ਬੱਬੂ?
ਪੌਦੇ ਨੀ ਵੱਢੀ ਦਿੰਦੇ।
ਕਹਿੰਦਾ ਉਹ ਪੌਦੇ ਵੱਢ ਕੇ ਦਿਖਾ ਮਾਮੀ ਨੂੰ ਕਹਿੰਦਾ। ਆਹੋ ਪੌਦੇ ਐ, ਪੇੜ ਆ।
ਨਾ ਖਪਦੀ ਇੱਥੇ।
ਉਹ ਮਾਮੀ ਆ ਕੋਈ ਡੋਲੀ ਕਰਾਇਆ ਥੋੜਾ ਜਿਹਾ ਕੀਚੜ ਚ ਖੁੱਬ ਜੂ।
ਨਿਕਲਣੀ ਤਾਂ ਹੈ ਨਹੀਂ ਬਸ
ਤੁਹਾਨੂੰ ਤਾਂ ਫਿਕਰ ਹੈ ਨਹੀਂ ਕਿ ਮੇਰੇ ਭਾਂਜੇ ਨੂੰ ਤਾਂ ਫਿਕਰ ਹੈ।
ਹੈਂ, ਮੈਨੂੰ ਫਿਕਰ ਹੈ ਨਹੀਂ। ਇਹਨਾਂ ਭੈਣੇ ਟੀਕਾ ਲਵਾਉਣ ਹੁਣ ਦੇਖ ਲੈ, ਕਹਿੰਦੀ ਨਹੀਂ ਜਾਣਾ ਮੈਂ, ਕੀ ਕਰੀਏ?
ਨਹੀਂ ਮੰਨਦੀ ਤਾਂ ਐਂ ਕਰ, ਟੀਕਾ ਲਿਆ ਦੇ ਘਰੇ, ਮੈਂ ਹੀ ਲਾ ਦਿੰਨੀ ਹੈਂ। ਲਵਾ ਲੇਂਗੀ ਕਿ ਨਹੀਂ? ਓਏ।
ਕੀ ਕਹਿੰਦਾ ਬੱਬੂ?
ਮੰਮੀ ਠੀਕ ਠੂਕਾ ਨਾ ਲਵਾਂਦਾ ਏ, ਦਵਾਈ ਲੈ ਲਈ ਵੀ ਵੀ ਰੋਣ ਲੱਗਦੀ ਏ।
ਪਤਾ ਪੀੜ ਹੁੰਦੀ।
ਡੈਡੀ ਨੇ ਡੈਡੀ ਨੇ ਡੈਡੀ ਦੇ ਦੋ ਟੀਕੇ ਲੱਗੇ, ਮੇਰੇ ਲੱਗੇ, ਮੰਮੀ ਦੇ ਲੱਗੇ।
ਅੱਛਾ, ਪੀੜ ਹੋਈ ਸੀ ਤੇਰੇ? ਆ ਤੇਰਾ ਮਾਮਾ ਧੱਕੇ ਨਾਲ ਲਵਾਉਂਦਾ ਮੇਰੇ ਟੀਕੇ ਹੁਣ।
ਪਤਾ ਵੀ ਲੱਗਦੀ ਹੈ।
ਓਏ ਬੱਬੂ, ਤੂੰ ਮੇਰੇ ਘਰ ਵਾਲੀ ਨੂੰ ਕਿਉਂ, ਉਹ ਜੇ ਮਸਾਂ ਨੂੰ ਮੈਂ ਮਨਾਇਆ ਟੀਕਾ ਲਵਾਉਣ ਵਾਸਤੇ, ਤੂੰ ਮੇਰੇ ਘਰ ਵਾਲੀ ਨੂੰ ਵਿਗਾੜੀ ਜਾਂਦਾ ਹੁਣ, ਹੈਂ?
ਫੋਨ ਪੀੜ ਲੱਗਦੀ, ਮੈਨੂੰ ਪਤਾ ਏ, ਮੈਂ ਅੱਗੇ- ਮੈਂ ਲੱਗੇ ਹੋਏ ਟੀਕੇ ਦੋ।
ਕਿੱਡਾ ਖਰਾਬ ਆ ਵੇਲੀ ਤੂੰ।
ਇਹ ਮੇਰੇ ਵਾਲੀ ਸਾਈਡ ਆ ਵਾਲੇ ਨੂੰ ਪਤਾ ਹੈ ਮੇਰੀ ਮਾਮੀ ਦੇ ਪੀੜ ਹੋ ਗਈ
ਇਹ ਆਪਦੀ ਆਪਦੀ ਮਾਮੀ ਨੂੰ ਸਿਖਾਈ ਜਾਂਦਾ ਕਿ ਟੀਕਾ ਟੂਕਾ ਨਾ ਲਵਾਈ, ਤੂੰ ਦਵਾਈ ਲੈ ਲਈ। ਬੜਾ ਤੇਜ਼ ਹੈ।
ਹੁਣ ਨੀ ਮੈਂ ਲਵਾਉਂਦੀ।
ਮੈਨੂੰ ਲੈ ਜੀ, ਮੈਂ ਤੈਨੂੰ ਪਹਿਲੇ ਹੀ ਕਹਿ
ਕਿੱਥੇ
ਤੇ ਤੂੰ ਕੀ ਕਰੇਂਗਾ ਨਾਲ, ਇਹ ਕੀ ਕਰੂਗਾ?
ਇਹਦਾ ਕੋਈ ਕੰਮ ਹੀ ਨਹੀਂ, ਇਹ ਸਾਰਿਆਂ ਦੇ ਟੀਕੇ ਲੱਗਣੇ ਜਿਨ੍ਹਾਂ ਨੇ ਜਾਣਾ ਨਾਲ।
ਹੋਰ
ਲੱਗਣ ਦੇ ਮੈਨੂੰ, ਤੂੰ ਬਸ ਖਾਣ ਤੋਂ ਮਤਲਬ ਹੈ।
ਜ਼ਿਆਦਾ ਤੈਨੂੰ ਪਤਾ ਖਾਣ ਦਾ ਮਤਲਬ।
ਹਾਂ ਜਾ ਤਾਂ ਰੋਜ਼ ਹੀ ਲੱਗੇ ਸੀਗੇ ਉਸੇ
ਕਹਿੰਦਾ ਮੈਨੂੰ
ਯਾਦ ਹੈ ਨਾ
ਤਰ੍ਹਾਂ ਦੇ।
ਪਤਾ ਇਹਦੇ ਪਿਓ ਨੇ ਫੜ ਫੜ ਕੇ ਲਵਾਏ, ਲਵਲੀ ਇੰਨਾ ਰੋਵੇ, ਮੱਚੇ, ਤੜਫੇ, ਦੋ ਲੱਗੇ ਟੀਕੇ ਸਿੱਧੇ ਦੇ।
ਹਾਂ।
ਇੱਕ ਦੂਜੇ ਚ।
ਦੋ ਪੁੱਠੇ ਲਾਉਣੇ ਸੀਗੇ, ਫੇਰ ਬੰਦਾ ਬਣਦਾ ਏ।
ਮਜ਼ਾਕ ਨਹੀਂ ਅਸੀਂ ਵੀਡੀਓ 'ਚ ਦੇਖੀ ਜਾਂਦੀ ਸੀ ਉਹ।
ਹਾਂ ਜਦੋਂ ਪੁੱਛੋ
ਅੱਛਾ।
ਹਮ।
ਚਾਹ ਚਾਹ ਚਾਹ।
ਹਾਏ ਛੇਤੀ ਬਾਰੇ ਸਬਰ ਨਹੀਂ ਹੁੰਦਾ।
ਅੱਜ ਚਾਹ ਵਾਲੀ ਨੂੰ ਅਸੀਂ ਚਾਹ ਪਿਆਵਾਂਗੇ ਬਈ। ਅੱਜ ਸਾਡੀ ਚਾਹ ਵਾਲੀ ਭੈਣ ਨੂੰ ਹੈਂ।
ਅੱਜ ਬਾਟੀਆਂ ਇੰਨੀ ਰੋਟੀ ਕਿਵੇਂ ਅੱਜ?
ਅੱਜ ਸਾਰੇ ਬਾਟੀਆਂ 'ਚ ਪੀਣੀ ਆ।
ਅੱਜ ਬਾਟੀਆਂ 'ਚ ਪੀਣੀ ਦੇਸੀ ਤਰੀਕਾ ਐ ਪਿੰਡਾਂ ਵਾਲਾ ਜਮਾ।
ਬਾਟੀ ਲੈ ਦਵਾਂਗੀ ਪੀਣੀ ਅੱਜ
ਹੂੰ ਇਹਨਾਂ ਨੇ ਕੇਕ ਕੱਟਿਆ ਨਾ।
ਹੂੰ।
ਮੂੰਹ 'ਚ
ਚੱਕਰ ਕੀ ਹੈ ਚਾਹ ਹਮੇਸ਼ਾ ਠੰਡੀ ਹੁੰਦੀ ਹੈ
ਹੁਣ ਜਾ
ਇਹਦੇ ਇਹਦੇ ਮੂੰਹ 'ਚ ਪੁਣਿਆ ਕਰੋ ਚਾਹ।
ਜਦੋਂ ਬਣਾਉਣੀ ਹੈ ਤੂੰ।
ਪੌੜੀ ਲੈ ਕੇ ਨਾ।
ਕੀ ਕਹਿੰਦੀ ਆ?
ਸਵੇਰੇ ਤੁਹਾਡੇ ਮੂੰਹ 'ਚ ਬ-
ਚਾਹ ਤੇਰੇ ਮੂੰਹ 'ਚ ਹੀ ਪਾਉਣੀ ਪਊਗੀ ਕਿਸੇ ਦਿਨ ਗਰਮ ਗਰਮ।
ਲੈ ਮੂੰਹ ਚ ਪਾਉਣ ਦਾ ਕੀ ਮਤਲਬ ਚਾਹ ਬਾਟੀ ਚ ਪਾਉਂਦੇ ਠਰ ਗਈ ਇੰਨੀ ਹਵਾ ਚੱਲੀ ਜਾਂਦੀ ਆ।
ਤੇ ਫਿਰ ਠੰਡੀ ਬਾਟੀ 'ਚ ਤਾਂ ਠੰਡੀ ਹੋਊਗੀ
ਉੱਪਰ ਗਈ ਕਾਟੋ ਕੀ ਕਹਿੰਦੀ ਸੀ?
ਮੰਮੀ ਜੀ ਆ ਲੋਕਾਂ ਨੇ ਮੈਂ ਸੁਣਿਆ ਵੀ ਇਹਦੇ ਢਿੱਡ 'ਚ ਰੁਪਈਆ ਹੁੰਦਾ ਸੋਨੇ ਸੱਚੀ ਹੁੰਦਾ ਕਾਟ
ਹਾਂਜੀ।
ਕਾਟੋ ਦੇ।
ਉਹ ਗੱਲ ਬਣਾਈ ਹੈ ਮੈਂ ਸੁਣਿਆ ਨਹੀਂ ਪੁੱਤ।
ਨਹੀਂ ਤਾਂ ਐ ਕਰ ਨਹੀਂ ਨਹੀਂ।
ਪੰਜਾਬ ਵਾਲੇ ਸਾਰੇ ਹੀ ਕਹਿੰਦੇ ਆ।
ਪੰਜਾਬ ਵਾਲੇ ਉੱਧਰ ਹੋਣਾ ਪੰਜਾਬ ਏਰੀਏ ਚ ਇੱਧਰ ਹੈ ਨਹੀਂ ਰਾਹ
ਨਹੀਂ ਤਾਂ ਕਾਟੋ ਨੂੰ ਫੜ ਕੇ ਨਾ ਤੇ ਉਹਦਾ ਢਿੱਡ ਪਾੜ ਕੇ ਚੈੱਕ ਹੀ ਕਰ ਲੈਨੇ।
ਫੜ ਗਏ
ਡਾਕਟਰ ਮੈਂ ਨਾ
ਲੈ
ਮੀਨਾ ਆਪਰੇਸ਼ਨ ਕਰ ਦੂਗੀ ਮੀਨਾ ਕਰ ਦੂ ਇਹ
ਡਾਕਟਰ ਹੀ ਮੈਂ ਨਾ
ਮੀਨਾ ਕਰ ਦੇਂਗੇ ਕਾਟੋ ਦਾ ਆਪਰੇਸ਼ਨ
ਤਾਂ
ਮੀਨਾ ਭੈਣ
ਮੀਨਾ ਭੈਣੇ ਆਹ ਕਾਟੋ ਦਾ ਆਪਰੇਸ਼ਨ ਕਰਕੇ ਸੋਨੇ ਦਾ ਰੁਪਈਆ ਕੱਢ ਦਾਂਗੇ ਮਨਦੀਪ ਕਹਿੰਦੀ।
ਹੂੰ ਹਾਂ ਫਿਰ ਮੇਰੀ ਇੱਕ ਸ਼ਰਤ ਆ ਰੁਪਈਆ ਹੋਊਗਾ ਜਿਹੜਾ ਉਹ ਮੈਂ ਰੱਖੂੰਗੀ।
ਕੀ ਸ਼ਰਤ?
ਠੀਕ ਹੈ
ਰੁਪਈਆ ਤੈਨੂੰ ਅਸੀਂ ਕੋਲੋਂ ਦੇ ਦਾਂਗੇ ਸੋਨੇ ਵਾਲਾ ਸਾਨੂੰ ਦੇ ਦੀ।
ਉਹੀ ਲੈਣਾ ਉਹੀ ਲੈਣਾ।
ਜੇ ਹੋਏ ਹੀ ਨਾ ਫੇਰ
ਕਾਟੋ ਤਾਂ ਗਈ।
ਬੱਬੂ ਕਹਿੰਦਾ ਕਾਟੋ ਹੈ ਕਿੱਥੇ ਬੱਬੂ ਦੀ ਗੱਲ ਸੁਣ ਕੇ ਕਾਟੋ ਹੈ ਕਿੱਥੇ
ਮੇਰੀ ਗੱਲ ਸੁਣੋ ਜੇ ਢਿੱਡ 'ਚ ਰੁਪਈਆ ਹੀ ਨਾ ਹੋਇਆ ਫੇਰ।
ਫੇਰ ਤਾਂ ਫੇਰ ਮੀਨਾ ਨੂੰ ਪਾਪ ਲੱਗੂਗਾ ਕਾਟੋ ਮਾਰਨ ਦਾ।
ਆ ਵੇਖ ਲੈ ਬੱਬੂ ਐਵੇਂ ਗੱਲਾਂ ਕਰਦੇ ਕਾਟੋ ਦੀਂਦੀ ਨੀ
ਤੇ ਫਿਰ ਮੈਂ ਪਾਪ ਹੀ ਲੈ ਲੈਣੀ ਆ ਠੀਕ ਹੈ ਨਾ?
ਹੂੰ।
ਬੱਬੂ ਨੂੰ ਪੁੱਛ ਕਾਟੋ ਹੈ ਕਿੱਥੇ ਗੱਲਾਂ ਕਾਟੋ ਕਰੀ ਜਾਂਦੇ।
ਠੀਕ ਹੈ। ਠੀਕ ਹੈ ਕਿ ਲਵਾਤਾ ਮਾਮੀ ਦੇ ਇੰਜੈਕਸ਼ਨ। ਬੱਬੂ ਹੱਸਦਾ।
ਦਵਾਈ ਰੱਖਣ ਲੱਗਾ ਦਵਾਈ ਰੱਖ
ਗਰਮ ਲੱਗਦੀ ਹੈ ਹੈਂ?
ਮੈਂ ਨਹੀਂ ਕਿ ਜਿੰਨੀ ਬਣਾਉਂਦਾ ਜਿੰਨੀ ਇਹ ਬਣਾਉਂਦਾ ਨਹੀਂ ਹੈ ਨਹੀਂ ਤੇ ਘੱਟ ਆ
ਹੈ ਨਹੀਂ ਬੱਬੂ ਇੰਨੀ ਗਰਮ ਬਹਿ ਜਾ ਤੂੰ। ਬਾਈ ਇਹ ਰੋਣ ਲੱਗ ਗਿਆ ਕਹਿੰਦਾ ਸੀਟ ਗਰਮ ਆ ਚੁੰਨੀ ਚੰਨੀ ਰੱਖਦੇ ਥੱਲੇ।
ਮੈਂ ਚੁੰਨੀ ਰੱਖ ਦੇਣਾ ਮੇਰਾ ਜੀ ਔਖਾ ਹੁੰਦਾ ਮੈਂ ਚੁੰਨੀ ਰੱਖ
ਬਾਹਰ ਦਿੰਨੀ ਆ
ਹੈਂ?
ਰੱਖ ਨਹੀਂ ਕੋਈ
ਓਏ ਉਹ ਤਾਂ ਕਿਹਾ ਸੀ ਨਾ ਬੈਠਾ ਰਹਿ।
ਹੋਰ ਕੀ ਆ
ਆ ਫੜ ਮੈਂ ਚੁੰਨੀ ਰੱਖ ਦਿੰਦੀ ਇੱਕ
ਮੈਂ ਤਾਂ ਬੱਚੇ ਨਹੀਂ ਬੈਠੂ ਕਰ ਮੈਂ
ਹੈਂ?
ਮੈਂ ਰੱਖ ਦਿੰਦੀ ਚੁੰਨੀ ਕੋਈ ਨਹੀਂ ਫਿਰ ਕੀ ਹੈ।
ਆ ਤੇਰਾ ਮੁੰਡੇ ਨੇ ਬਹੁਤ ਤੰਗ ਕੀਤਾ ਸਾਨੂੰ।
ਕਿਵੇਂ ਲੈ ਜਾਣਾ ਹੋਰ?
ਹੁਣ ਨਹੀਂ ਲੈ ਕੇ ਜਾਂਦੇ ਅਸੀਂ।
ਤੂੰ ਤਾਂ ਕਹਿੰਦਾ ਸੀ ਅੱਜ ਅੱਜ ਲੈ ਜਾ ਇਹਨੂੰ
ਮੰਮੀ ਮੈਂ ਤਾਂ ਜੀ ਆ ਕੁਰਕੁਰੇ ਲੱਗੇ ਤੇ ਦਬਕਾ ਮਾਰਿਆ।
ਹੂੰ ਧੱਕਾ ਮਾਰਿਆ।
ਅਰੇ ਨਹੀਂ ਮਾਰੇ ਦੁੱਖ। ਆ ਕੇ
ਆਪਾਂ ਥੱਪੜ ਮਾਰਤਾ ਕੁਛ ਨਹੀਂ ਦਾ
ਆ ਕੇ ਸ਼ਿਕਾਇਤਾਂ ਲਾਉਣ ਲੱਗ ਗਿਆ। ਲਓ ਜੀ ਘਰੇ ਆ ਗਏ ਆ। ਦੁਪਹਿਰ ਜੀ ਹੋ ਗਈ ਆ ਬਾਬਾ ਜੀ। ਤੇ ਹਾਂਜੀ ਇਹ ਵਲੋਗ ਖਤਮ ਨਹੀਂ ਹੋਇਆ। ਅੱਗੇ ਅਸੀਂ ਫਿਲਮ ਜੀ ਬਣਾ ਰਹੇ ਸੀ ਛੋਟੀ ਜੀ 15 ਕੁ ਮਿੰਟਾਂ ਦੀ ਇੱਕ। ਤੇ ਮੈਂ ਮੰਮੀ ਤੇ ਦੀਦੀ ਰਲ ਕੇ ਸਾਰੇ ਜਣੇ ਮਨਦੀਪ ਹੋ ਗਈ ਇੱਕ। ਤੇ ਅਸੀਂ ਸੱਸ ਤੇ ਨੂੰਹ ਦੀ ਐਵੇਂ ਕਮੇਡੀ ਜੀ ਵੀਡੀਓ ਬਣਾ ਰਹੇ ਸੀ ਉਹ ਸ਼ੂਟ ਕਰ ਰਹੇ- ਕਰੀ ਜਾਂਦੇ ਸੀ। ਮੈਂ ਸੋਚਿਆ ਉਹ ਸੀਨ ਵਿੱਚ ਤੁਹਾਨੂੰ ਦਿਖਾ ਦਈਏ। ਉਹ ਅਸੀਂ ਕੱਲ ਜਾਂ ਪਰਸੋਂ ਨੂੰ ਪੂਰੀ ਜਦੋਂ ਬਣ ਗਈ ਅਪਲੋਡ ਕਰਾਂਗੇ। ਦੇਖੋ ਬੜੇ ਸਟਾਰਟ।
ਮੈਂ ਤਾਂ ਤੇਰੇ ਵਿਆਹ 'ਚ ਨੱਚੀ ਸੀ।
ਅੱਛਾ ਅੱਛਾ ਵਧੀਆ ਗੱਲ ਹੈ ਜੀ।
ਹਾਂ ਨਹੀਂ ਹਜੇ ਤਾਂ ਵੀਹ ਵੀਹ ਕੁ ਦਿਨ ਹੋਏ ਆ ਵਿਆਹ ਨੂੰ ਤੇਰੀ ਸੱਸ ਨੇ ਤੈਨੂੰ ਹੁਣੀ ਕੰਮ ਲਾ ਲਿਆ।
ਮੈਂ ਤਾਂ ਆਪੇ ਲੱਗੀ ਆ ਆਪਦੇ ਘਰਾਂ 'ਚ ਤਾਂ ਕੰਮ ਕਰਨਾ ਪੈਂਦਾ ਹੀ ਆ ਹੁਣ ਆਪਦਾ ਹੀ ਘਰ ਹੈ ਤਾਂ।
ਤੇਰੀ ਸੱਸ ਤਾਂ ਬਾਹਲੀ ਕਪੱਤੀ ਆ।